ਟ੍ਰੇਨ ਦੇ ਵਿੱਚ ਚੋਰੀ ਹੋ ਜਾਂਦਾ ਸਮਾਨ, ਤਾਂ ਉਹਨਾਂ ਦੇ ਲਈ ਪੁਲਿਸ ਮੁਲਾਜ਼ਮਾਂ ਨੇ ਵੀਡੀਓ ਬਣਾਈ ਹੈ। ਆਰਪੀਐਫ ਦੇ ਮੁਲਾਜ਼ਮ ਨੇ ਦੱਸਦੇ ਫਿਰਦੇ ਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬੇਫਿਕਰ ਹੋ ਕੇ ਤਾਂ ਸੋ ਜਾਂਦੇ ਹੋ ਆਪਣਾ ਸਮਾਨ ਕੋਲੇ ਰੱਖ ਕੇ, ਤੇ ਚੋਰੀ ਕਿਵੇਂ ਹੁੰਦਾ ਹੈ ਜਦੋਂ ਤੁਸੀਂ ਘੂਕ ਨੀਂਦ 'ਚ ਸੋ ਜਾਂਦੇ ਹੋ। ਤਾਂ ਦੋਸਤੋ, ਵੀਡੀਓ ਸੇਧ ਦੇਣ ਵਾਲੀ ਹੈ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਮੁਲਾਜ਼ਮਾਂ ਨੇ ਸਮਝਾਇਆ ਕਿਵੇਂ ਹੈ ਕਿ ਟ੍ਰੇਨ ਦੇ ਵਿੱਚ ਚੋਰੀ ਕਿਵੇਂ ਹੁੰਦਾ ਸਮਾਨ। ਲਓ ਜੀ, ਮੋਬਾਈਲ ਚੱਕ ਲਿਆ ਮੁਲਾਜ਼ਮਾਂ ਨੇ, ਦੇਖੋ।
कितनी गहरी नींद में गया, मोबाइल निकल गया, हो गया पच्चीस पचास का नुकसान इनका, है ना? देख रहे हो, ये ऐसे ही तो निकाल के जाते हैं लोग। अब इनके साथ में भी कोई नहीं है, कोई ध्यान रखेगा तो कैसे रखेगा?
ਸਵਾਰੀ ਵੀ ਇਕੱਲੀ ਹੈ, ਦੇਖੋ।
अब इनको उठा के अपन मोबाइल इनका देते हैं। ઓ મોટા ભાઈ, કયા જવાનું તમારે? થોડા ઊભા થઈ જાઓ ને। તમારો મોબાઈલ કયા છે?
ਲਓ ਜੀ, ਹੁਣ ਫੋਨ ਭਾਲਣ ਲੱਗ ਗਿਆ ਆਪਦਾ।
देख रहे हो, કયા છે મોબાઈલ તમારો? कहाँ है आपका मोबाइल? कहाँ रखा था? वहां रखा था नीचे
ਕਹਿੰਦਾ ਕਿੱਥੇ ਰੱਖਿਆ ਸੀ ਦੱਸ ਹੁਣ। ਦੇਖੋ, ਮੋਬਾਈਲ ਨਹੀਂ ਮਿਲ ਰਿਹਾ ਹੁਣ ਉਹਨੂੰ।
ये चार्ज पे लगा रखा था, क्या करा? आप ध्यान नहीं रखते। ये रहा आपका मोबाइल, देखो,
ਲਓ ਜੀ, ਪੁਲਿਸ ਵਾਲਿਆਂ ਨੇ ਦੱਸਤਾ ਵੀ ਅਸੀਂ ਚੱਕਿਆ ਸੀ।
यही है। कितना नुकसान हो जाता आपका। तो मोटा भाई, अपना ध्यान रखो ना, अपना इस मोबाइल का भी ध्यान नहीं रख सकते हो। आपका मोबाइल हमारे पास आ गया, ठीक है। इसको अंदर के यहाँ जेब अंदर इधर रख के सोया करो, ठीक है, ध्यान रखो।
ਕਹਿੰਦਾ ਵੀ ਜੇਬ 'ਚ ਰੱਖ ਫੋਨ, ਫੇਰ ਹੀ ਬਚੂਗਾ। ਦੇਖੋ ਜੀ।
और इसके साथ साथ आप सभी लोग भी ध्यान रखो, अपना मोबाइल, लैपटॉप, जो भी अच्छी कीमती चीज है उसको अच्छे से रख के सो सकते हैं ना। अभी जैसे दादा सो रहे थे, ये तो ठीक है, हमने भी अलर्ट कर रहे हैं, जागरूक अभियान चला रहे हैं, तो सब ठीक है, नहीं तो क्या होता, गया था इनका मोबाइल, कोई भी ले जाता। सब अच्छे से यात्रा करो, ठीक है, और अच्छे से घर पहुंचो, हैप्पी जर्नी। लेकिन अपना खुद का, अपने सामान का तो ध्यान रखो, ठीक है ना?
ऐसे ही रात को सोलह मोबाइल।
Okay, happy journey.
ਤਾਂ ਦੋਸਤੋ, ਸਮਝ ਵਾਲੀ ਵੀਡੀਓ ਆ। ਇਹਨਾਂ ਨੇ ਸਮਝਾਇਆ ਕੀ ਹੈ ਕਿ ਤੁਸੀਂ ਬੇਫਿਕਰ ਹੋ ਕੇ ਆਪਣੇ ਮੋਬਾਈਲ ਜਾਂ ਹੋਰ ਸਹੂਲਤਾਂ ਦਾ ਸਮਾਨ ਜਿਹੜਾ ਹੈ ਉਹ ਟ੍ਰੇਨ ਦੇ ਵਿੱਚ ਰੱਖ ਕੇ ਸੋ ਜਾਂਦੇ ਹੋ ਤੇ ਚੋਰ ਜਿਹੜਾ ਹੱਥ ਸਾਫ਼ ਕਰ ਜਾਂਦਾ ਹੈ। ਜ਼ਿੰਮੇਵਾਰੀ ਆਪਣੀ ਵੀ ਬਣਦੀ ਹੈ, ਜੇ ਆਪਾਂ ਸਫ਼ਰ ਕਰਦੇ ਹਾਂ ਆਪਣਾ ਸਮਾਨ ਸਾਂਭ ਕੇ ਰੱਖਣਾ ਚਾਹੀਦਾ ਹੈ। ਇਸ ਤਰੀਕੇ ਦੀ ਵੀਡੀਓ ਹੈ ਤਾਂ ਦੋਸਤੋ ਸਮਝ ਆ ਗਈ ਹੋਣੀ ਉਹਨਾਂ ਲੋਕਾਂ ਨੂੰ ਵੀ ਜਿਹੜੇ ਬੇਫਿਕਰ ਹੋ ਕੇ ਸਫ਼ਰ ਕਰਦੇ ਨੇ ਟ੍ਰੇਨ ਦੇ ਵਿੱਚ। ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਵੀਡੀਓ ਸ਼ੇਅਰ ਕਰਕੇ ਪਹੁੰਚਾ ਦਿਓ ਤਾਂ ਜੋ ਉਹਨਾਂ ਤੱਕ ਵੀ ਇਹ ਸੁਨੇਹਾ ਜਿਹੜਾ ਪਹੁੰਚ ਜਾਵੇ ਤੇ ਲੋਕ ਅਲਰਟ ਹੋ ਜਾਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।